ਤੁਸੀਂ ਵੇਖ ਰਹੇ ਹੋ Sada Ambarsar ਤੇ ਇਸ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ amritsar ਦੀ ਉਹ ਖਾਸ ਖਬਰ ਜਿਹੜੀ ਕਿ ਤੁਹਾਡੇ ਲਈ ਜ਼ਰੂਰੀ ਹੈ। ਤਾਂ amritsar ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਘਟਨਾ ਵਾਪਰੀ ਜਿੱਥੇ ਕਿ ਫਰਿੱਜ ਦੇ ਵਿੱਚ ਬਲਾਸਟ ਹੋ ਗਿਆ, ਜਿਸ ਦੇ ਨਾਲ amritsar ਦੇ ਇਸ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਗਾਇਨੀ ਵਾਰਡ ਸੀ ਉੱਥੇ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਨਾਲ ਜਿਹੜੇ ਆਸ-ਪਾਸ ਦੇ ਮਰੀਜ਼ ਸੀਗੇ ਉਹਨਾਂ 'ਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਮਰੀਜ਼ ਵੀ ਕਹਿ ਲਓ ਕਿ ਨਵ ਜਨਮੇ ਬੱਚਿਆਂ ਦਾ ਜਿਹੜਾ ਵਾਰਡ ਸੀ ਉਹ ਸੀ। ਤੇ ਉੱਥੇ ਹੀ ਇੱਕ ਸਭ ਤੋਂ ਵੱਡੀ ਅਣਗਹਿਲੀ ਸਾਹਮਣੇ ਆਈ ਕਿ ਅੱਗ ਲੱਗਣ ਦੇ ਬਾਅਦ ਇੱਕ ਘੰਟੇ ਬਾਅਦ ਫਾਇਰ ਬ੍ਰਿਗੇਡ ਪਹੁੰਚੀ ਹੈ। ਫਾਇਰ ਬ੍ਰਿਗੇਡ ਦਾ ਇੱਕ ਘੰਟੇ ਬਾਅਦ ਪਹੁੰਚਣਾ ਕਿਤੇ ਨਾ ਕਿਤੇ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ। ਪਰ ਇੱਥੇ ਹੀ ਕਹਿੰਦੇ ਨੇ ਕਿ ਜੇਕਰ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਹੈ ਤੇ ਦੂਸਰਾ ਜ਼ਰੂਰ ਖੋਲ ਦਿੰਦਾ ਹੈ, ਤੇ ਉੱਥੇ ਹੀ nurse ਨਰਗਿਸ ਦੀ ਜਿਹੜੀ ਬਹਾਦਰੀ ਹੈ ਉਹ ਸਾਹਮਣੇ ਆਈ। ਇਹ ਤੁਸੀਂ ਤਸਵੀਰ ਵੇਖ ਸਕਦੇ ਹੈਗੇ ਹੋ, ਇਹ ਮਹਿਲਾ nurse ਨੇ ਇੱਕ ਘੰਟਾ ਲਗਾਤਾਰ ਜਿੰਨੇ ਵੀ ਹਸਪਤਾਲ ਦੇ ਵਿੱਚ ਫਾਇਰ ਐਗਜ਼ੌਸਟ ਸੀਗੇ, ਜਿਨ੍ਹਾਂ ਦੇ ਨਾਲ ਅੱਗ ਬੁਝਾਊ ਯੰਤਰ ਜਿਹਨੂੰ ਕਹਿੰਦੇ ਨੇ, ਉਸ ਦੇ ਨਾਲ ਡਟ ਕੇ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਇਸ ਮਹਿਲਾ nurse ਨੇ ਜੇਕਰ ਉੱਥੇ ਇਹ ਆਪਣੀ ਬਹਾਦਰੀ ਨਾ ਦਿਖਾਉਂਦੀ ਤਾਂ ਹੋ ਸਕਦਾ ਸੀ ਵੱਡਾ ਨੁਕਸਾਨ। ਤੇ ਕਿਉਂਕਿ ਜਿਸ ਜਗ੍ਹਾ ਦੇ ਉੱਤੇ ਫਰਿੱਜ ਦਾ ਕੰਪਰੈਸਰ ਫਟਿਆ ਉੱਥੇ ਹੀ ਕਿਹਾ ਜਾਂਦਾ ਹੈ ਕਿ ਦੱਸਿਆ ਜਾ ਰਿਹਾ ਸੀ ਕਿ ਸਟੇਸ਼ਨਰੀ ਦਾ ਸਮਾਨ ਤੇ ਨਾਲ ਦੋ ਫਰਿੱਜਾਂ ਹੋਰ ਸੀ, ਜਿੱਥੇ ਕਿ ਇੱਕ ਵੱਡਾ ਕਹਿ ਸਕਦੇ ਹੋ ਕਿ ਵੱਡਾ ਨੁਕਸਾਨ ਹੋ ਸਕਦਾ ਸੀਗਾ। ਤੇ ਇਸ ਇਸ ਮਹਿਲਾ nurse ਦੀ ਬਹਾਦਰੀ ਨੇ ਆਮ ਜਿਹੜੇ ਬੱਚੇ ਉੱਥੇ ਕਹਿ ਲਓ ਕਿ ਦਾਖਲ ਸੀਗੇ ਉਹਨਾਂ ਦੀ ਜਾਨ ਦੀ ਰੱਖਿਆ ਵੀ ਕੀਤੀ, ਆਪਣੀ ਜਾਨ ਦੀ ਪਰਵਾਹ ਨਾ ਕੀਤੇ ਬਿਨਾਂ।
ਅੱਗ ਲੱਗੀ ਆ। ਪਹਿਲੇ ਇਕੱਲੇ ਗਏ ਆ, ਫਿਰ ਇਹਨਾਂ ਮੈਨੂੰ ਲੈ ਕੇ ਗਏ, ਕਹਿੰਦੇ ਅੱਗ ਜ਼ਿਆਦੀ ਆ। ਫਿਰ ਮੈਂ ਰਸਤੇ 'ਚ ਸਿਲੰਡਰ ਸੀਗਾ, ਕੰਧ ਦੀਵਾਰ ਤੋਂ ਲਾ ਕੇ ਤੇ ਮੈਂ ਉੱਦਾਂ ਹੀ ਭੱਜ ਪਈ। ਫਿਰ ਜਾ ਕੇ ਤੇ ਅੱਗ ਬੁਝਾਈ ਆ ਔਰ ਜਿੰਨਾ ਚਿਰ ਫਾਇਰ ਬ੍ਰਿਗੇਡ ਆਈ ਆ, ਉਸ ਤੋਂ ਪਹਿਲਾਂ ਅਸੀਂ ਅੱਗ ਬੁਝਾ ਚੁੱਕੇ।
ਕਿੰਨੇ ਸਿਲੰਡਰ ਸੀ ਜਿਹੜੇ ਤੁਸੀਂ?
ਸਿਲੰਡਰ ਸਰ ਗਿਣਤੀ ਨਹੀਂ ਹੈਗੀ, ਸਾਰੇ ਖਾਲੀ ਹੋ ਗਏ ਸਿਲੰਡਰ, ਖਾਲੀ ਹੋ ਗਏ।
ਸਾਰੇ ਖਾਲੀ ਹੋ ਗਏ। ਪਰ ਤੁਹਾਨੂੰ ਇਹ ਟ੍ਰੇਨਿੰਗ ਮਿਲੀ ਸੀ ਇਹਦੀ, ਕਿਸ ਤਰ੍ਹਾਂ ਦੀ ਸੀ?
ਹਾਂਜੀ, ਇਸ ਦਾ ਅਸੀਂ ਕ੍ਰੈਡਿਟ ਦਾਂਗੇ ਸਾਡੇ ਵਰੁਣ ਸਰ ਨੂੰ ਕਿ ਇਹਨਾਂ ਨੇ ਸਾਨੂੰ ਟ੍ਰੇਨ ਦਿੱਤਾ ਹੈ।
ਨਹੀਂ ਨਹੀਂ, ਐਸਐਮਓ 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 ਸਾਹਿਬ ਦੀ
ਜੀ ਜੀ।
ਸਾਨੂੰ ਜ- ਹਾਂਜੀ, ਔਰ ਸਾਡੇ ਹੈੱਡ ਐਸਐਮਓ ਸਰ, ਇਹਨਾਂ ਦਾ ਮੈਂ ਧੰਨਵਾਦ ਕਰਦੀ ਕਿ ਇਹਨਾਂ ਸਾਨੂੰ ਟ੍ਰੇਨ ਕੀਤਾ ਔਰ ਅਸੀਂ ਅੱਜ ਉਸ ਟ੍ਰੇਨਿੰਗ ਨੂੰ ਅਸੀਂ ਕਿਸੇ ਕੰਮ ਵਾਸਤੇ ਯੂਜ਼ ਕੀਤਾ।
ਰਹਿਨੁਮਾਈ ਹੇਠ ਟ੍ਰੇਨਿੰਗਾਂ ਹੁੰਦੀਆਂ ਰਹਿੰਦੀਆਂ ਇਹਨਾਂ ਦੀਆਂ।
ਪਰ ਜਦੋਂ ਅਫਰਾ ਤਫਰੀ ਮਚੀ, ਮਰੀਜ਼ਾਂ ਨੂੰ ਵੀ ਜਿਹੜਾ ਬੱਚਿਆਂ ਨੂੰ, ਉਹਨਾਂ ਨੂੰ ਉਹਨਾਂ ਨੂੰ ਕਿੰਨਾ ਕਿਹੜੇ ਸਟਾਫ ਨੇ ਕੱਢਿਆ?
ਸਰ, ਮਰੀਜ਼ ਬਿਲਕੁਲ ਠੀਕ ਸਰ, ਉਹ ਸਾਰੇ ਬਾਹਰ ਕੱਢਤੇ ਸੀ, ਉਹ ਠੀਕ ਹੈ ਬਿਲਕੁਲ, ਕਿਸੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਉਹ ਸਾਰੇ ਇਕੱਠੇ ਖੜ ਜਾਓ ਨਾ, ਉੱਥੇ ਸਾਰਾ ਸਟਾਫ ਹੀ ਹੈ ਖੜਾ ਏ।
ਜਾਨੀ ਮਾਲੀ ਸਰ ਕੋਈ ਨੁਕਸਾਨ ਨਹੀਂ ਹੋਇਆ।
ਤਾਂ ਤੁਸੀਂ ਸੁਣਿਆ ਮਹਿਲਾ nurse ਨੇ ਕਿਵੇਂ ਦੱਸਿਆ ਕਿ ਉਸ ਜਦੋਂ ਇਹ ਧਮਾਕਾ ਹੁੰਦਾ ਹੈ ਤੇ ਉਦੋਂ ਅੱਗ ਕਿੰਨੀ ਛੇਤੀ ਫੈਲ ਰਹੀ ਸੀ, ਪਰ ਫਾਇਰ ਬ੍ਰਿਗੇਡ ਦਾ ਉੱਥੇ ਨਾ ਪਹੁੰਚਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਨੇ।
ਤੇ ਮੈਨੂੰ ਵੀ ਇੱਥੇ ਪਹੁੰਚਣਾ ਪਿਆ, ਕਿਉਂਕਿ ਅਕਸਰ ਇਹਨਾਂ ਨੂੰ ਵੀ ਫੋਨ ਆਏ ਹੋਣਗੇ ਐਮਐਲਏ ਨੇ। ਕਿੱਦਾਂ ਦੇਖਦੇ, ਕਿੱਦਾਂ ਹਾਲਾਤ ਰਹੇ ਉਸ ਵੇਲੇ?
ਦੇਖੋ ਇੰਡੀਆ, ਮੈਨੂੰ ਸਵੇਰੇ ਸਵੇਰੇ ਮੈਸੇਜ ਆਇਆ ਪੌਣੇ ਕੁ ਅੱਠ ਤੋਂ ਅੱਠ ਦੇ ਵਿੱਚ ਵਿੱਚ ਕਿ ਬਲੱਡ ਬੈਂਕ ਦੇ ਨਾਲ ਇੱਕ ਸਟੋਰ ਰੂਮ ਹੈ ਤੇ ਉੱਥੇ ਅੱਗ ਲੱਗ ਗਈ ਹੈ। ਇਮੀਡੀਏਟਲੀ ਮੈਂ I rush to this place and ਨਾਲ ਹੀ ਡਾਕਟਰ ਰਸ਼ਮੀ ਨੂੰ ਮੈਂ ਫੋਨ ਕੀਤਾ, ਉਹ ਵੀ ਉਸੇ ਵੇਲੇ ਹਾਰਡਲੀ ਪੰਜ ਮਿੰਟ ਦੇ ਵਿੱਚ ਵਿੱਚ ਅਸੀਂ ਪਹੁੰਚ ਗਏ ਹਾਂ। ਐਂਡ ਰਸਤੇ 'ਚ ਹੀ ਮਾਨਯੋਗ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ, ਉਹਨਾਂ ਨੇ ਕਿਹਾ ਵੀ ਅਹ, ਮੈਂ ਵੀ ਆ ਰਿਹਾ। ਮੈਂ ਕਿਹਾ ਸਰ ਅਹ, ਬਿਲਕੁਲ ਠੀਕ ਆ। ਐਂਡ ਦੇਖੋ, ਜਦੋਂ ਅੱਗ ਦਾ ਰੌਲਾ ਵੀ ਪੈਂਦਾ ਹੈ ਤੇ ਉਸੇ ਵੇਲੇ ਹੀ ਪੈਨਿਕ ਤਾਂ ਫੈਲਣਾ ਹੀ। ਐਂਡ ਸਾਡੀ ਪ੍ਰਾਇਮਰੀ ਡਿਊਟੀ ਸੀਗੀ ਵੀ ਇਮੀਡੀਏਟਲੀ ਕਿਸੇ ਬੱਚਾ ਜਾਂ ਪੇਸ਼ੈਂਟ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਛੋਟਾ ਜਿਹਾ ਕਮਰਾ ਸੀਗਾ, ਉੱਥੇ ਉਹ ਫ੍ਰਿਜ ਜਿਹੜਾ ਮੇਬੀ ਗਰਮ ਹੋ ਕੇ ਅ, ਉਹਨੇ ਸ਼ਾਰਟ ਸਰਕਟ ਦੇ ਨਾਲ ਉਹਨੂੰ ਅੱਗ ਲੱਗ ਗਈ। ਸਾਡੀਆਂ ਹੋਰ ਵੀ ਦੋ ਫ੍ਰਿਜ ਉੱਥੇ ਪਏ ਸੀਗੇ, ਸਾਰੀਆਂ ਕਿੱਟਾਂ ਵਗੈਰਾ ਸਾਰਾ ਕੁਝ ਠੀਕ ਹੈਗਾ, ਇੱਕ ਹੀ ਫ੍ਰਿਜ ਦਾ ਨੁਕਸਾਨ ਹੋਇਆ ਹੈ। ਐਂਡ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਵੀ ਮਹਾਂਮਾਈ ਦੀ ਕਿਰਪਾ ਹੋਈ ਹੈ, ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਬਚਾਅ ਹੋ ਗਿਆ। ਸਾਡਾ ਸਿਕਿਉਰਿਟੀ ਗਾਰਡ ਤੇ ਸਫਾਈ ਸੇਵਕ ਪੂਰੀ ਮੁਸਤੈਦੀ ਨਾਲ ਰਾਊਂਡ ਦੀ ਕਲੌਕ ਇੱਥੇ ਹਾਜ਼ਰ ਰਹਿੰਦੇ ਆ। ਸਾਡੇ ਕੋਲ ਪ੍ਰੋਪਰ ਜਿਹੜਾ ਫਾਇਰ ਐਕਸਟਿੰਗੁਇਸ਼ਰ ਥਾਂ ਥਾਂ ਤੇ ਲੱਗੇ ਹੋਏ ਆ ਐਂਡ ਉਹਨਾਂ ਨੇ ਫਾਇਰ ਐਕਸਟਿੰਗੁਇਸ਼ਰ ਦੀ ਵਰਤੋਂ ਕੀਤੀ। ਐਂਡ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਆ ਵੀ ਡਾਕਟਰ ਰਸ਼ਮੀ ਅਹ, ਦੀ ਰਹਿਨੁਮਾਈ ਹੇਠ ਪ੍ਰੋਪਰ ਜਿਹੜੀ ਫਾਇਰ ਡਰਿਲ ਹੋਈ ਹੋਈ ਆ, ਸਾਰਾ ਹਸਪਤਾਲ ਦਾ ਸਟਾਫ ਹੈ ਜਿਹੜਾ, ਉਹਨਾਂ ਦੀ ਫਾਇਰ ਡਰਿਲ ਹੋਈ ਆ। ਉਹਨਾਂ ਨੂੰ ਦੱਸਿਆ ਗਿਆ ਵੀ ਅਗਰ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਅੱਗ ਵਾਲੀ ਘਟਦੀ ਹੈ ਤੇ ਉੱਤੇ ਤੁਰੰਤ ਕਿਵੇਂ ਕਾਬੂ ਪਾਉਣਾ ਹੈ। ਸੋ ਤੁਰੰਤ ਮੁਸਤੈਦੀ ਦੇ ਨਾਲ ਡੀਲ ਕਰਦੇ ਆ, ਫਾਇਰ ਐਕਸਟਿੰਗੁਇਸ਼ਰ ਦੀ ਵਰਤੋਂ ਕਰਦੇ ਆ, ਐਂਡ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਕਿਵੇਂ ਅੱਗ ਤੇ ਕਾਬੂ ਪਾਉਣਾ ਹੈ, ਤੇ ਨਾਲ ਹੀ ਸਾਡੇ ਸਿਕਿਉਰਿਟੀ ਸਟਾਫ ਤੇ ਸਫਾਈ ਸੇਵਕਾਂ ਨੇ ਅਹ, ਅੱਗ ਤੇ ਉਸੇ ਵੇਲੇ ਕਾਬੂ ਪਾ ਲਿਆ। It was a small room, ਸਾਰਾ ਰਿਕਾਰਡ ਵਗੈਰਾ ਠੀਕ ਆ। ਸਿਰਫ ਜਿਵੇਂ ਸਰ ਨੇ ਵੀ ਦੱਸਿਆ, ਮਾਨਯੋਗ ਐਮਐਲਏ ਸਾਹਿਬ ਨੇ, ਵੀ ਇੱਕ ਫਰਿੱਜ ਦਾ ਨੁਕਸਾਨ ਹੋਇਆ ਹੈ। ਅਸੀਂ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਤੇ ਦੇਖੀਦਾ ਬਚਿਆ ਕੀ ਆ। ਫਰਿੱਜ ਦਾ ਨੁਕਸਾਨ ਕੋਈ ਨੁਕਸਾਨ ਹੀ ਨਹੀਂਗਾ, it's very small thing and ਸਾਰਾ ਕੁਝ ਬਿਲਕੁਲ ਸੇਫ ਹੈ। ਸਾਰੇ ਮਰੀਜ਼ਾਂ ਨੂੰ ਵੀ ਮਿਲਿਆ, ਛੋਟੇ ਛੋਟੇ ਬੱਚਿਆਂ ਨੂੰ ਜਾਂ ਮਾਵਾਂ ਨੂੰ ਮਿਲੇ ਆ, and everything is under control and ਵਜ੍ਹਾ ਕੀ ਹੈ ਅੱਗ ਲੱਗਣ?
ਤਾਂ ਤੁਸੀਂ ਸੁਣਿਆ ਮਹਿਲਾ Nurse ਤੇ ਡਾਕਟਰ ਨੇ ਕਿਵੇਂ ਦੱਸਿਆ ਕਿ ਇਹ ਸਾਰੀ ਚੀਜ਼ ਦੇ ਉੱਤੇ ਕਿਵੇਂ ਕਾਬੂ ਪਾਇਆ ਗਿਆ। ਪਰ ਗੱਲ ਇੱਥੇ ਨਹੀਂ ਮੁੱਕਦੀ, ਕਿਉਂਕਿ ਸਾਡੇ amritsar ਦਾ ਸਵਾਲ ਹੈ, ਜਿੱਥੇ ਕਿ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਲੱਖਾਂ ਹੀ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਨਤਮਸਤਕ ਹੋਣ ਆਉਂਦੇ ਨੇ। ਜੇਕਰ ਕਿਸੇ ਨੂੰ ਇਸ ਤਰ੍ਹਾਂ ਦੀ ਲੋੜ ਪੈ ਜੇ ਤੇ ਹਸਪਤਾਲਾਂ ਦੇ ਹਾਲਾਤ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਚਿੰਤਾਜਨਕ ਬਣੇ ਨੇ, ਜਿਸ ਦੇ ਵਿੱਚ ਜਿਸ ਕਾਰਨ ਸਾਡੇ amritsar ਦਾ ਨਾਮ ਖਰਾਬ ਹੋ ਸਕਦਾ ਹੈ। ਖੈਰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਸਿਵਲ ਹਸਪਤਾਲਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਉਸ ਦਾ ਚੰਗੀ ਤਰ੍ਹਾਂ ਜਾਂਚ ਕਰਕੇ ਅਗਲੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ ਤੇ ਨਾਲ ਦੇ ਨਾਲ ਹੀ ਮਹਿਲਾ Nurse ਦੀ ਬਹਾਦਰੀ ਦੇ ਉੱਤੇ ਵੀ ਉਸ ਨੂੰ ਪ੍ਰਸ਼ੰਸਾ ਦੇਣੀ ਚਾਹੀਦੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਹਾਡੇ ਵੀ ਇਲਾਕੇ ਦੀ ਕੋਈ ਖਬਰ ਹੈ ਜੋ ਤੁਸੀਂ ਚਾਹੁੰਦੇ ਹੋ ਅਸੀਂ ਤੁਹਾਡੀ ਆਵਾਜ਼ ਬਣੀਏ, ਤਾਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਆਪਣੀ ਲੋਕੇਸ਼ਨ ਜ਼ਰੂਰ ਸ਼ੇਅਰ ਕਰੋ।